ਚ ਪਾਇਆ ਗਿਆ ਕਿ ਜਿਹੜੀ ਇਹ ਲੜਕੀ ਹੈਗੀ ਆ, 2024 ਦੇ ਵਿੱਚ ਜਿਹੜਾ ਲੜਕਾ ਹੈਗਾ ਪ੍ਰਭਜੀਤ ਹੈ, ਉਹਦੇ ਨਾਲ ਇਹਦੇ ਜਿਹੜੇ ਹੈਗੇ ਨੇ ਇਹਨਾਂ ਦੇ ਫੈਮਿਲੀ ਦੀ ਜਾਣ ਪਛਾਣ ਵੀ ਹੁੰਦੀ ਹੈ। ਸੋਸ਼ਲ ਮੀਡੀਆ ਦੇ ਜ਼ਰੀਏ ਆਪਸ ਦੇ ਵਿੱਚ ਇੱਕ ਦੂਜੇ ਨਾਲ ਜਾਣ ਪਹਿਚਾਣ ਦੇ ਹੋਈ ਸੀ। ਲੜਕੇ ਨੇ ਆਪਣੇ ਇੱਕ ਦੋਸਤ ਇੰਦਰਜੋਤ ਨਾਲ ਵੀ ਇਹਨੂੰ ਮਿਲਾਇਆ ਸੀ ਐਂਡ ਲੜਕੀ ਦੇ ਨਾਲ ਬਾਅਦ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਇੱਕ ਰੋਕਾ ਸੈਰੇਮਨੀ ਜਿਹੜੀ ਹੈਗੀ, ਇੰਗੇਜਮੈਂਟ ਸੈਰੇਮਨੀ ਵੀ ਹੋਈ ਸੀ। ਤਾਂ ਬਾਅਦ ਦੇ ਵਿੱਚ ਇਹ ਲੜਕੀ ਤੇ ਲੜਕਾ ਜਿਹੜੇ ਹੈਗੇ ਨੇ ਕਈ ਸੋਸ਼ਲ ਫੰਕਸ਼ਨ ਦੇ ਉੱਪਰ ਪਰਿਵਾਰਾਂ ਸਮੇਤ ਵੀ ਇਕੱਠੇ ਕਈ ਸੋਸ਼ਲ ਮੀਡੀਆ ਤੇ ਦੇਖੇ ਗਏ ਆ, ਉਹਨਾਂ ਦੇ ਉੱਪਰ ਜਿਹੜੀਆਂ ਵਾਇਰਲ ਹੋਈਆਂ। ਲੜਕੀ ਵੱਲੋਂ ਹੁਣ ਜਿਹੜੀ ਐਪਲੀਕੇਸ਼ਨ ਦੇ ਵਿੱਚ ਦੋਸ਼ ਲਾਏ ਗਏ ਕਿ ਲੜਕੇ ਵੱਲੋਂ ਤੇ ਉਸਦਾ ਜਿਹੜਾ ਦੋਸਤ ਹੈਗਾ ਸੀ ਉਹਦੇ ਵੱਲੋਂ ਕੋਈ ਨਸ਼ੀਲੀ ਉਹਨੂੰ ਕੋਈ ਚੀਜ਼ ਦੇ ਕੇ ਉਹਦੇ ਮਰਜ਼ੀ ਦੇ ਖਿਲਾਫ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਜਿਹੜੇ ਬਣਾਏ ਗਏ ਸੀ ਤੇ ਨਾਲ ਹੀ ਉਹਦੀ ਇੱਕ ਵੀਡੀਓ ਜਿਹੜੀ ਹੈਗੀ ਹੈ ਬਣਾਈ ਕੇ, ਵੀਡੀਓਜ਼ ਬਣਾ ਕੇ ਉਹਦੀਆਂ ਵਾਇਰਲ ਕਰ ਦਿੱਤੀਆਂ ਗਈਆਂ ਸੋਸ਼ਲ ਮੀਡੀਆ ਦੇ ਉੱਪਰ। ਤਾਂ ਜਿਹੜੀਆਂ ਉਹ ਵੀਡੀਓਜ਼ ਵਾਇਰਲ ਕੀਤੀਆਂ ਸੀ, ਉਹ ਤੁਸੀਂ ਜਿਹੜੀ ਜ਼ਿਕਰ ਕੀਤਾ ਗਿਆ ਉਹ ਹੈਗੀਆਂ। ਤਾਂ ਉਸ ਸੰਬੰਧੀ ਅਸੀਂ ਜਿਹੜੀ ਹੈਗੀ ਆ FIR number 76 ਜਿਹੜੀ ਹੈਗੀ ਆ ਥਾਣਾ ਨੂਰਮਹਿਲ ਦੇ ਵਿੱਚ ਰੇਪ ਦੀਆਂ ਧਾਰਾਵਾਂ ਦੇ ਤਹਿਤ, ਧਮਕਾਉਣ ਦੀਆਂ ਧਾਰਾਵਾਂ ਦੇ ਤਹਿਤ ਤੇ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਤਹਿਤ ਜਿਹੜੀਆਂ ਹੈਗੀਆਂ ਨੇ ਅਸੀਂ ਜਾਰੀ ਉਹਦੇ ਇਹਨਾਂ ਨੇ ਵਾਇਰਲ ਕੀਤੀਆਂ ਸੀ, ਉਹਦੇ ਤਹਿਤ FIR ਦਰਜ ਜਿਹੜੀ ਇਨਵੋਕ ਕਰਕੇ।